ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਅੱਜ ਤੁਹਾਡੇ ਸਾਹਮਣੇ ਇੱਕ ਇਦਾਂ ਦਾ ਕੇਸ ਲੈ ਕੇ ਆਏ ਹਾਂ ਕਿ ਜਿਹੜੀ ਇਹ ਮੱਝ ਤੁਸੀਂ ਦੇਖ ਰਹੇ ਹੋ, ਇਹ ਪਿਛਲੇ 4-5 ਘੰਟੇ ਤੋਂ ਸੂਣ ਦੀ ਤਕਲੀਫ ਦੇ ਵਿੱਚ ਸੀਗੀ, ਪਰ ਸੂ ਨਹੀਂ ਸੀ ਪਾ ਰਹੀ। ਤਾਂ ਜਦੋਂ ਫਾਰਮਰ ਨੇ ਸਾਨੂੰ ਸੱਦਿਆ ਤਾਂ ਦੇਖਿਆ ਗਿਆ ਕਿ ਬੱਚੇ ਦੀ ਡਾਇਰੈਕਸ਼ਨ ਜਿਹੜੀ ਆ ਉਹ ਉਲਟ ਸਾਈਡ ਆ। ਆਮ ਤੌਰ ਤੇ ਜਦੋਂ ਮੱਝ ਸੂੰਦੀ ਆ ਤਾਂ ਉਸ ਦੀਆਂ ਖੁਰੀਆਂ ਤੇ ਬੱਚੇ ਦਾ ਮੂੰਹ ਪਹਿਲੇ ਆਉਂਦਾ, ਤਾਂ ਇਸ ਕੇਸ ਦੇ ਵਿੱਚ ਬਿਲਕੁਲ ਉਲਟਾ ਸੀਗਾ। ਜਦੋਂ ਚੈੱਕ ਕੀਤਾ ਗਿਆ ਤਾਂ ਬੱਚੇ ਦੀ ਪੂਛ ਤੇ ਬੱਚੇ ਦਾ ਬੈਕ ਵਾਲਾ ਹਿੱਸਾ ਜਿਹੜਾ ਸੀਗਾ ਉਹ ਸ਼ੋਅ ਹੋ ਰਿਹਾ ਸੀਗਾ। ਜਿਹੜੀਆਂ ਲੱਤਾਂ ਸੀਗੀਆਂ ਬੱਚੇ ਦੀਆਂ, ਉਹ ਦੋਨੋਂ ਅੱਗੇ ਨੂੰ ਗਈਆਂ ਸੀਗੀਆਂ, ਤਾਂ ਕਰਕੇ ਮੱਝ ਸੂ ਨਹੀਂ ਸੀ ਰਹੀ ਤੇ ਪਿਛਲੇ 4-5 ਘੰਟੇ ਤੋਂ ਬਹੁਤ ਕਾਫੀ ਤਕਲੀਫ ਦੇ ਵਿੱਚ ਸੀਗੀ। ਤੇ ਉਹਦੇ ਵਿੱਚ ਪ੍ਰੋਬਲਮ ਇਹ ਆ ਜਾਂਦੀ ਹੈ ਵੀ ਜਦੋਂ ਜਾਨਵਰ ਜ਼ੋਰ ਲਾਉਂਦਾ ਤੇ ਬੱਚਾ ਬਿਲਕੁਲ ਪਿੱਛੇ ਆ ਜਾਂਦਾ ਤੇ ਫਿਰ ਲੱਤਾਂ ਸਿੱਧੀਆਂ ਨਹੀਂ ਹੁੰਦੀਆਂ। ਇਸ ਕਰਕੇ ਪਹਿਲੇ ਬੱਚੇ ਨੂੰ ਥੋੜ੍ਹਾ ਪਿੱਛੇ ਨੂੰ ਧੱਕਣਾ ਪੈਂਦਾ। ਉਸ ਤੋਂ ਬਾਅਦ ਬਹੁਤ ਹੀ ਧਿਆਨ ਦੇ ਨਾਲ ਬੱਚੇ ਦੀਆਂ ਲੱਤਾਂ ਸਿੱਧੀਆਂ ਕੀਤੀਆਂ ਜਾਂਦੀਆਂ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਅੰਦਰ ਇੰਜਰੀ ਨਾ ਹੋ ਜਾਵੇ। ਤੁਸੀਂ ਦੇਖ ਰਹੇ ਹੋ, ਲੱਤਾਂ ਸਿੱਧੀਆਂ ਕਰਨ ਤੋਂ ਬਾਅਦ ਬੱਚੇ ਦੀ ਪੂਛ ਆ ਰਹੀ ਆ, ਬੱਚਾ ਪੁੱਠੇ ਬੰਨੇ ਸੂ ਰਿਹਾ। ਤੇ ਬਹੁਤ ਹੀ ਧਿਆਨ ਨਾਲ ਤੁਸੀਂ ਦੇਖ ਲਓ, ਬੱਚਾ ਬਿਲਕੁਲ ਸਹੀ ਤੰਦਰੁਸਤ ਜਨਮ ਲੈ ਲਿਆ। ਤੇ ਮੱਝ ਵੀ ਬਿਲਕੁਲ ਠੀਕ ਆ, ਤੰਦਰੁਸਤ ਆ। ਜਦੋਂ ਵੀ ਇਦਾਂ ਦਾ ਕੇਸ ਦੇਖੋ, ਮੱਝ ਤਰਾਕਾ ਭੰਨਣ ਤੋਂ 2 ਘੰਟੇ ਦੇ ਅੰਦਰ ਅੰਦਰ ਸੂ ਪੈਣੀ ਚਾਹੀਦੀ ਹੈ। ਜੇ ਨਹੀਂ ਸੂੰਦੀ ਤੇ ਤੁਰੰਤ ਨਜ਼ਦੀਕੀ ਡਾਕਟਰ ਨਾਲ ਸੰਪਰਕ ਕੀਤਾ ਜਾਵੇ, ਤਾਂ ਜੋ ਬੱਚਾ ਤੇ ਮੱਝ ਦੋਨੋਂ ਦਾ ਨੁਕਸਾਨ ਨਾ ਹੋਵੇ। ਇਹ ਤੁਸੀਂ ਵੇਖ ਸਕਦੇ ਹੋ, ਇਹ ਮੱਝ ਨੇ ਕੱਟੇ ਨੂੰ ਜਨਮ ਦਿੱਤਾ, ਮੋਹਰਾ ਨਸਲ ਦਾ ਕੱਟਾ, ਬਹੁਤ ਹੀ ਵਧੀਆ ਤੇ ਐਕਟਿਵ ਆ ਤੇ ਮੱਝ ਵੀ ਬਿਲਕੁਲ ਠੀਕ ਆ। ਧੰਨਵਾਦ ਦੋਸਤੋ।